ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨਾਈਵਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜੀਮੀਦਾਰ ਭਰਾ ਬਾਈ ਕੋਲ ਗਾਂ ਸੂਣ ਵਾਲੀ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਸਿਮਰਜੀਤ ਸਿੰਘ ਬਾਈ।
ਪਿੰਡ?
ਨਾਈ ਵਾਲਾ।
ਜ਼ਿਲ੍ਹਾ?
ਬਰਨਾਲਾ ਜੀ।
ਇਹ ਕਿਹੜੇ ਰੋਡ ਤੇ ਘਰ ਵੱਜਦਾ ਆਪਣਾ ਪੈਂਦਾ?
ਆਪਣਾ ਰਾਇਸਰ ਵਾਲੇ ਰੋਡ ਤੇ ਬਾਈ, ਪਾਣੀ ਵਾਲੀ ਟੈਂਕੀ ਦੇ ਸਾਹਮਣੇ।
ਠੀਕ ਆ। ਆਪਣੀ ਘਰ ਦੀ ਬੱਸੀ ਸੀ ਵੀਰੇ?
ਘਰ ਦੀ ਬੱਚੀ ਹੈ ਬਾਈ।
ਕਿੰਨਵਾਂ ਸੂਆ ਬਾਈ?
ਇਹ ਤੀਜੇ ਸੂਏ ਸੂਣੀ ਹੈ ਬਾਈ।
ਠੀਕ ਆ। ਪਿਛਲੇ ਸੂਏ ਦੁੱਧ?
25-26 ਲੀਟਰ ਦਿੱਤਾ ਬਾਈ।
ਠੀਕ ਆ। ਲੋ ਭਰਾ ਚੈੱਕ ਕਰਦੇ ਆ। ਸੈਕਸਡ ਸੀਮਨ ਭਰਾ ਵੀਰੇ?
ਹਾਂ ਜੀ।
ਕਿਹੜਾ?
ਸਨੋਮੈਨ ਦਾ ਜੀ।
ਸਲੋਮੈਨ ਦਾ ਸੈਕਸਡ ਸੀਮਨ ਭਰਾ। ਭਰਾ ਚੈੱਕ ਕਰ ਸਕਦੇ ਹੋ ਕੱਦ ਕਾਠ, ਘਰੇਲੂ ਵੈੜ ਆ। ਠੀਕ ਹੈ ਜੀ। ਲੋ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਸਕਦੇ ਹੋ। ਰੇਟ ਵੀਰ ਜੀ ਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਆ। ਲੋ ਭਰਾ, ਬਾਕੀ ਵੱਡੀ ਵੀਡੀਓ ਚ ਤੋਰਾ ਤਾਰਾ ਕਰਮ ਵਾਲੇ ਦਾ ਦਿਖਾਇਆ ਵਾ, ਲੇਵਾ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲੋ ਜੀ, ਚੰਗੀ ਪਲੀ ਪਲੋਸੀ ਆ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਠੀਕ ਹੈ ਜੀ। ਘਰੇਲੂ ਬਾਈ ਦੀਆਂ ਵਹਿੜਾਂ ਦੇਖ ਸਕਦੇ ਹੋ। ਠੀਕ ਹੈ, ਕੋਈ ਵਪਾਰ ਦਾ ਕੰਮ ਨਹੀਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.